ਬਹੁਤ ਵਧੀਆ ਉੱਦਮ ਹੈ, ਬਹੁਤ ਵਧੀਆ ਉੱਦਮ ਹੈ। ਇਹ ਬਹੁਤ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਚਲੋ, ਦੇਰ ਆਏ ਦਰੁਸਤ ਆਏ। ਔਰ ਬਲੂ ਪ੍ਰਿੰਟਸ ਲਾਏ ਹੋਏ ਨੇ ਫੋਟੋ, ਜੇ ਉੱਦਾਂ ਦੀ ਹਵੇਲੀ ਬਣਦੀ ਹੈ ਤਾਂ ਹਜ਼ਾਰਾਂ ਹੀ ਇਹੋ ਜਿਹੀਆਂ ਮੋਨੂਮੈਂਟਸ ਪਏ ਨੇ, ਇਹੋ ਜਿਹੀਆਂ ਇਤਿਹਾਸਕ ਬਿਲਡਿੰਗਸ ਪਈਆਂ ਨੇ ਪੰਜਾਬ 'ਚ, ਜਿਨ੍ਹਾਂ ਨੂੰ ਟੂਰਿਜ਼ਮ ਵਾਸਤੇ ਵੀ, ਲੋਕਾਂ ਦੇ ਸਿੱਖ ਇਤਿਹਾਸ ਨਾਲ ਵੀ, ਆਪਦੇ ਸੱਭਿਆਚਾਰ ਨਾਲ ਵੀ ਜੋੜਿਆ ਜਾ ਸਕਦਾ। ਸੋ ਬਹੁਤ ਵੱਡਾ ਤੇ ਬਹੁਤ ਵਧੀਆ ਉੱਦਮ ਹੈ, ਮੈਂ ਇਸ ਨਾਲ ਹਾਂ।
ਕੀ ਕਾਰਨ ਕੀ ਹੈ ਜੀ, ਸਾਂਭਿਆ ਨਹੀਂ ਜਾ ਰਿਹਾ ਪੁਰਾਣੀਆਂ ਵਿਰਾਸਤਾਂ ਨੂੰ?
ਸਾਰੇ ਸਮੇਂ ਦੀਆਂ ਸਰਕਾਰਾਂ, ਪੈਸੇ ਦੀ ਕਮੀ, ਮਟੀਰੀਅਲ ਦੀ ਕਮੀ, ਏਕੇ ਦੀ ਕਮੀ, ਡਿਪਾਰਟਮੈਂਟਸ ਤੋਂ, ਅਲੱਗ-ਅਲੱਗ ਡਿਪਾਰਟਮੈਂਟਸ ਕੋਲੋਂ ਪਰਮਿਸ਼ਨਸ ਦੀ ਕਮੀ, ਵਿਸ਼ਵਾਸ ਦੀ ਕਮੀ।
ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਸਰਕਾਰ ਨੂੰ ਮੈਂ ਕੀ ਕਹਿਣਾ ਚਾਹੁੰਦਾ? ਸਰਕਾਰ ਨੂੰ ਬਸ ਇਹੀ ਬੇਨਤੀ ਹੈ ਮੇਰੇ ਵੱਲੋਂ ਕਿ ਪਰਮਿਸ਼ਨਸ ਦੇ ਦਿਆ ਕਰੋ ਛੇਤੀ। ਔਰ ਇਹ ਪਹਿਲਾ ਉੱਦਮ ਹੈ ਉਹਨਾਂ ਦਾ, ਫਾਊਂਡੇਸ਼ਨ ਦਾ। ਜਦੋਂ ਇਹ ਨੇਪਰੇ ਚੜ੍ਹ ਗਿਆ, ਫਿਰ ਸਰਕਾਰ ਦਾ ਵੀ ਵਿਸ਼ਵਾਸ ਬਣ ਜਾਊਗਾ, ਸਰਕਾਰ ਵੀ ਪਰਮਿਸ਼ਨ ਛੇਤੀ ਦਊਗੀ ਤੇ ਲੋਕ ਵੀ ਇਕੱਠੇ ਹੋਣਗੇ ਤੇ ਰਿਪੇਅਰ ਵੀ ਹੋਏਗੀ।
ਤੇ ਸਭ ਕਾਸੇ ਤੋਂ ਉੱਪਰ।